ਲਓ ਜੀ, ਮੇਰਾ ਵੀ
ਐਮਐਲਏ ਸਾਹਿਬ, ਦੇਖਣਾ ਇੱਧਰ ਜੀ, ਫੇਸ ਇੱਧਰ ਕਰਨਾ ਜਰਾ।
ਦਰਅਸਲ ਮੇਰੀ ਫੋਟੋ ਇਹਦੇ ਨਾਲ ਹੋਣੀ ਸੀ,
ਹਾਂ, ਵੇ ਤੱਕ।
ਇਹ ਲੜੀ ਜਾ ਰਿਹਾ ਸੀ ਮੇਰੀ ਕਈ ਸਾਲ ਕਈ ਟਾਈਮ ਹੋ ਗਿਆ ਮੇਰੇ ਸਾਹਿਬ ਨਾਲ ਫੋਟੋ ਨਹੀਂ। ਮੈਂ ਕਿਹਾ ਚੱਲ
ਮਮਦੋਟ ਮੰਡੀ ਪਹੁੰਚੇ ਹੋ, ਕੀ ਪ੍ਰੋਗਰਾਮ ਸੀ?
ਅ, ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬੜਸਟ ਸਾਹਿਬ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਹਲਕਾ ਫਿਰੋਜ਼ਪੁਰ ਦਿਹਾਤੀ ਵੱਲੋਂ, ਅ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਜਿਹੜਾ ਮਮਦੋਟ ਦੀ ਮੰਡੀ ਹੈ, ਇਹਦੇ ਵਿੱਚ ਜਿਹੜਾ ਇੱਥੇ ਸਾਡਾ ਸਬਜ਼ੀਆਂ ਦਾ ਅ, ਜਿਹੜੇ ਕਾਰੋਬਾਰੀ ਨੇ ਔਰ ਜਿਹੜੀ ਇੱਥੇ ਸਬਜ਼ੀਆਂ ਦਾ ਕੰਮ ਹੁੰਦਾ, ਜਿਹੜੇ ਸਬਜ਼ੀ ਲੈ ਕੇ ਆਉਂਦੇ ਨੇ, ਉਹਨਾਂ ਵਾਸਤੇ ਜਿਹੜਾ ਇਹ ਫੜ ਸੀ ਬਹੁਤ ਕੱਚਾ ਸੀ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਸਾਰੇ ਪੰਜਾਬ ਦੇ ਵਿੱਚ ਔਰ ਮੰਡੀਆਂ ਦਾ ਦੇ ਵਿੱਚ ਡਿਵੈਲਪਮੈਂਟ ਕੰਮ ਚੱਲ ਰਹੇ ਨੇ। ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਬਲਰਾਜ ਸਿੰਘ ਸੰਧੂ ਸਾਹਿਬ, ਇਹਨਾਂ ਨੇ ਜਦੋਂ ਮੇਰੇ ਧਿਆਨ ਦੇ ਵਿੱਚ ਲੈ ਕੇ ਆਏ ਵੀ ਸਾਡੇ ਜਿਹੜੇ ਸਬਜ਼ੀਆਂ ਵਾਲਾ ਜਿਹੜਾ ਸਾਡਾ ਫੜ ਯਾਰਡ ਹੈ, ਇਹ ਬਹੁਤ ਕੱਚਾ ਹੈ, ਉਦੋਂ ਫਿਰ ਮੈਂ ਮਾਨਯੋਗ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਆਇਆ ਸੀ। ਮਾਨਯੋਗ ਮੰਡੀ ਬੋਰਡ ਦੇ ਚੇਅਰਮੈਨ ਸਾਡੇ ਹਰਚੰਦ ਸਿੰਘ ਬੜਸਟ ਜੀ ਦੇ ਧਿਆਨ ਦੇ ਵਿੱਚ ਲਾਇਆ ਸੀ ਤੇ ਉਹਨਾਂ ਨੇ ਇਸ ਮੰਗ ਨੂੰ ਮਨਜ਼ੂਰ ਕੀਤਾ।
ਇਸ ਮੌਕੇ ਉਹਨਾਂ ਵੱਲੋਂ ਪਿੰਡ ਰੁਕਣੇਵਾਲਾ ਵਿਖੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਉਹਨਾਂ ਨੇ ਮੌਕੇ ਤੇ ਮੌਜੂਦ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਪਿੰਡ ਵਾਲੇ ਪਾਸੇ ਬੰਨ੍ਹ ਨੂੰ ਗੱਟੇ ਆਦਿ ਲਗਾ ਕੇ ਅਤੇ ਮਸ਼ੀਨਾਂ ਦੀ ਮਦਦ ਨਾਲ ਹੋਰ ਮਜ਼ਬੂਤ ਕਰਨ ਦੇ ਆਦੇਸ਼ ਦਿੱਤੇ, ਤਾਂ ਜੋ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਪਿੰਡ ਵਾਸੀਆਂ ਨੂੰ ਦਿੱਕਤ ਨਾ ਆਵੇ।
ਕਰੀਬ ਸਵਾ ਪੰਜ ਕਰੋੜ ਰੁਪਈਆ ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦੀਆਂ ਮੰਡੀਆਂ ਦੇ ਵਿੱਚ ਲੱਗ ਰਿਹਾ, ਜਿਹਦੇ ਵਿੱਚ ਸੱਤ ਅਸੀਂ ਸ਼ੈੱਡ ਪਾ ਰਹੇ ਹਾਂ, ਜਿਹਦੇ ਚ ਦੋ ਤਲਵੰਡੀ ਭਾਈ ਦੇ ਵਿੱਚ ਨੇ, ਲੋਹਾਮ, ਕੱਬੜ ਵੱਛਾ, ਘੱਲ ਖੁਰਦ, ਲੋਹਗੜ੍ਹ ਔਰ ਇੱਕ ਦੋ ਪਿੰਡ ਹੋਰ ਨੇ ਜਿਨ੍ਹਾਂ ਦੇ ਵਿੱਚ ਸ਼ੈੱਡ ਬਣ ਰਹੇ ਨੇ।
ਉਹਨਾਂ ਪਿੰਡਾਂ ਦੇ ਵਾਸੀਆਂ ਨੂੰ ਬੰਨਾਂ ਦੀ ਮਜ਼ਬੂਤੀ 'ਚ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ।
ਜਿਹੜੀ ਮਮਦੋਟ ਦੀ ਦਾਣਾ ਮੰਡੀ ਹੈ, ਇੱਥੇ ਜਿਹੜੇ ਜਿੱਥੇ ਸਬਜ਼ੀ ਦਾ ਇਹ ਸ਼ੈੱਡ ਤੁਸੀਂ ਆਪਾਂ ਖੜੇ ਆ, ਇਹਨੂੰ ਸੀਸੀ ਫਲੋਰਿੰਗ ਰਾਹੀਂ ਕੰਪਲੀਟ ਇਹਨੂੰ ਕਰਨਾ ਹੈਗਾ। ਇਹਦੀ ਬਕਾਇਦਾ ਬਾਹਰ ਜਿਹੜੀ ਬਾਹਰ ਵੀ ਸੀਸੀ ਫਲੋਰਿੰਗ ਹੋਣੀ ਹੈ ਔਰ ਇੱਥੇ ਕੰਕਰੀਟ ਵਿਛਾ ਕੇ ਇਹਨੂੰ ਮੰਡੀ ਨੂੰ ਪੱਕਾ ਕੀਤਾ ਜਾਏਗਾ, ਤਾਂ ਕਿ ਜਿਹੜੀਆਂ ਜਿਹੜੇ ਵਪਾਰੀ ਇੱਥੇ ਕਾਰੋਬਾਰ ਕਰਦੇ ਨੇ, ਜਿਹੜੇ ਸਾਡੇ ਸਬਜ਼ੀ ਪੈਦਾ ਕਰਨ ਵਾਲੇ ਜਿਹੜੇ ਸਾਡੇ ਕਿਸਾਨ ਨੇ, ਜਦੋਂ ਇੱਥੇ ਆਪਣੀਆਂ ਸਬਜ਼ੀਆਂ ਲੈ ਕੇ ਆਉਣਗੇ ਤਾਂ ਮਿੱਟੀ ਘੱਟੇ ਤੋਂ ਬਚਣਗੇ, ਕਿਉਂਕਿ ਸਾਫ਼ ਸੁਥਰੀਆਂ ਸਬਜ਼ੀਆਂ ਜਦੋਂ ਇੱਥੇ ਮੰਡੀ ਦੇ ਵਿੱਚ ਆ ਕੇ ਜਦੋਂ ਅੱਗੇ ਜਾਏਗੀ ਤਾਂ ਲੋਕਾਂ ਦੀ ਜਿਹੜੀ ਸਿਹਤ ਹੈ, ਇਹਨੂੰ ਵੀ ਸਿਹਤ ਵਾਲੇ ਪਾਸੇ ਵੀ ਅਸੀਂ ਸਾਡਾ ਇਹ ਜਿਹੜਾ ਕੰਮ ਹੈ ਉਹ ਸਹਾਈ ਹੋਏਗਾ।
ਇੱਕ ਸਰ, ਅ, ਮਾਨਯੋਗ ਹਾਈ ਕੋਰਟ ਨੇ ਜਿਹੜੇ ਸਰਕਾਰ ਦੀ ਪਾਲਿਸੀ ਸੀ ਲੈਂਡ ਪੂਲਿੰਗ ਨੂੰ ਸਟੇ ਕਰਤਾ, ਸਰ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਫੈਸਲੇ ਨੂੰ?
ਦੇਖੋ, ਲੈਂਡ ਪੂਲਿੰਗ ਦਾ ਜਿਹੜਾ ਮੁੱਦਾ ਹੁਣ ਹਾਈ ਕੋਰਟ ਦੇ ਵਿੱਚ, ਆਨਰੇਬਲ ਹਾਈ ਕੋਰਟ ਦਾ ਜੋ ਵੀ ਫੈਸਲਾ ਹੋਏਗਾ ਅਸੀਂ ਬਾਉਂਡ ਹੈ ਉਹਨੂੰ ਮੰਨਣ ਲਈ। ਸਰਕਾਰ ਨੇ ਆਪਣੀ ਰੈਮਡੀਜ਼ ਵੇਖਣੀ ਹੈ। ਸਰਕਾਰ ਨੇ ਜਿਹੜੀ ਪਾਲਿਸੀ ਲੈ ਕੇ ਆਈ ਸੀ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਲੈ ਕੇ ਆਈ ਸੀ ਔਰ ਇਹਦੇ ਵਿੱਚ ਜਿਹੜੀ ਇਸ ਪਾਲਿਸੀ ਦੀ ਖੂਬਸੂਰਤੀ ਸੀ, ਇਹ ਸੀ ਕਿ ਕੋਈ ਵੀ ਕਿਸਾਨ ਨੂੰ ਕਿਸੇ ਦੀ ਜ਼ਮੀਨ ਖੋਹੀ ਨਹੀਂ ਜਾਏਗੀ। ਜੇ ਕਿਸਾਨ ਰਜਾਮੰਦ ਹੈ ਆਪਣੀ ਜ਼ਮੀਨ ਦੇਣ ਵਾਸਤੇ ਤਾਂ ਉਹ ਦੇ ਸਕਦਾ, ਜੇ ਰਜਾਮੰਦ ਨਹੀਂ ਹੈ ਤਾਂ ਉਹਦੀ ਜ਼ਮੀਨ ਵੱਲ ਜਿਹੜਾ ਹੈਗਾ ਕਿਸੇ ਨੂੰ ਝਾਕਿਆ ਵੀ ਨਹੀਂ ਜਾਂਦਾ।
ਸਰ, ਇੱਕ ਲੋਕਲ ਮੁੱਦਾ ਹੈ, ਇੱਥੇ ਸੀਵਰੇਜ ਪੈ ਰਿਹਾ, ਬੜੀ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਕੀਤਾ ਸੀ, ਪਰ ਉਹ ਸਾਰਿਆਂ ਵਾਸਤੇ, ਲੋਕਲ ਦੁਕਾਨਦਾਰਾਂ ਵਾਸਤੇ ਸਿਰਦਰਦੀ ਦਾ ਕਾਰਨ ਬਣਿਆ ਹੋਇਆ।
ਸਰ, ਉਹ
ਬਹੁਤ ਪਰੇਸ਼ਾਨ ਨੇ ਲੋਕ, ਲਮਕਿਆ ਹੋਇਆ।
ਦੇਖੋ, ਮੈਂ ਮੈਂ ਇਸ ਜਿਹੜੀ ਸਮੱਸਿਆ ਹੈਗੀ ਹੈ ਉਹ ਮੇਰੇ ਧਿਆਨ ਦੇ ਵਿੱਚ ਹੈ, ਪਰ ਜਦੋਂ ਵੀ ਕਿਤੇ ਨੀ- ਅ, ਨਵਾਂ ਸੀਵਰੇਜ ਪੈਂਦਾ ਤਾਂ ਉਹਦਾ ਇਹ ਟਰਮਸ ਐਂਡ ਕੰਡੀਸ਼ਨਸ ਹੈ ਕਿ ਉੱਥੇ ਘੱਟ ਤੋਂ ਘੱਟ ਦੋ ਅ, ਵੱਡੇ ਬਰਸਾਤੀ ਸੀਜ਼ਨ ਜਾਂ ਅੱਠ ਤੋਂ ਦਸ ਮਹੀਨੇ ਦੀ ਵੇਟ ਕਰਨੀ ਪੈਂਦੀ, ਤਾਂ ਕਿ ਕਿਉਂਕਿ ਜਿਹੜੀ ਅ, ਉਹਦੀ ਖੁਦਾਈ ਹੁੰਦੀ ਹੈ, ਜਿਹੜੀ ਪਟਾਈ ਹੁੰਦੀ ਹੈ, ਉਹ ਬਹੁਤ ਡੂੰਘੀ ਬਾਰਾਂ ਤੇਰਾਂ ਪੰਦਰਾਂ ਫੁੱਟ ਤੇ ਜਾ ਕੇ ਹੁੰਦੀ ਹੈ, ਤਾਂ ਕਿ ਜਿੰਨੀ ਵੀ ਮਿੱਟੀ ਨੇ ਬਹਿਣਾ, ਜਿਹੜਾ ਗਟਕਾ ਗੁਟਕਾ ਜਿਹੜਾ ਬਹਿਣਾ, ਉਹ ਇੱਕ ਵਾਰੀ ਬਹਿ ਜਾਏ, ਕਿਉਂਕਿ ਇਸ ਤੋਂ ਬਾਅਦ ਜਦੋਂ ਅ, ਪੱਕੀ ਸੜਕ ਬਣਨੀ ਹੈ ਤੇ ਜੇਕਰ ਉਹ ਬਹਿ ਜੇ ਫਿਰ ਉਹ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਉਹ ਟਰਮਸ ਐਂਡ ਕੰਡੀਸ਼ਨਸ ਦੇ ਵਿੱਚ ਹੈ। ਵੈਸੇ ਮੇਰੀ ਗੱਲ ਜਿਹੜੀ ਹੈਗੀ ਹੈ ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ ਨਾਲ ਔਰ ਅਸੀਂ ਅਧਿਕਾਰੀਆਂ ਨਾਲ, ਮਾਨਯੋਗ ਡੀ- ਅ, ਸਾਡੇ ਆਪਣੇ ਡਿਪਟੀ ਕਮਿਸ਼ਨਰ ਸਾਹਿਬ, ਅਸੀਂ ਬੈਠੇ ਸੀਗੇ ਇਸ ਮੀਟਿੰਗ ਲੈ ਕੇ, ਔਰ ਜਿਹੜਾ ਅ, ਸੜਕ ਬਣਾਉਣ ਦਾ ਜਿਹੜਾ ਕੰਮ ਹੈ, ਕਿਉਂਕਿ ਪੰਤਾਲੀ ਲੱਖ ਰੁਪਏ ਦਾ ਅ, ਇੱਕ ਅਮਾਉਂਟ ਸੀਗੀ ਜਿਹੜੀ ਇਹਨਾਂ ਨੇ ਹੁਣ ਜਮ੍ਹਾਂ ਵੀ ਕਰਾਈ ਹੈਗੀ ਹੈ ਡਿਪਾਰਟਮੈਂਟ ਦੇ ਵਿੱਚ, ਤੇ ਠੇਕੇਦਾਰ ਨੂੰ ਵੀ ਸਖਤ ਹਦਾਇਤਾਂ ਹੋ ਚੁੱਕੇ ਨੇ। ਪਰਮਾਤਮਾ ਸੁੱਖ ਰੱਖੇ, ਅ, ਬਹੁਤ ਜਲਦ ਜਿਹੜਾ ਹੈਗਾ ਇਹ ਦੁਸ਼ਹਿਰੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਸੜਕ ਨੂੰ ਕੰਪਲੀਟ ਕਰ
ਇੱਕ ਐਮ ਐਲ ਏ ਸਾਹਿਬ, ਆਪਣੇ ਮਮਦੋਟ ਦੇ ਵਿੱਚ ਜਾਂ ਮਮਦੋਟ ਦੇ ਨਾਲ ਲੱਗਦੇ ਪਿੰਡਾਂ 'ਚ ਇੱਕ ਕੋਈ ਵੈਟਰਨਰੀ ਹਸਪਤਾਲ ਨਹੀਂ ਹੈਗਾ। ਮਮਦੋਟ ਦਾ ਜਿਹੜਾ ਵੈਟਰਨਰੀ ਹਸਪਤਾਲ ਹੈ, ਇਹ ਡਾਕਟਰ ਤੋਂ ਪਤਾ ਨਹੀਂ ਕਿੰਨੇ ਚ ਸਾਲਾਂ ਤੋਂ ਇਹ ਮ- ਇਹ ਜਿਹੜੀ ਸੀਟ ਹੈ ਸੱਖਣੀ ਪਈ ਹੋਈ ਹੈ ਜੀ। ਅੱਗੇ ਵੀ ਤੁਹਾਡੇ ਧਿਆਨ 'ਚ ਲਿਆਂਦਾ ਸੀ, ਪਰ ਇਹਦਾ ਕੋਈ ਹੱਲ ਨਹੀਂ ਹੋਇਆ ਜੀ।
ਅ, ਉਦੋਂ ਜਦੋਂ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਤਾਂ ਇੱਥੇ ਇੱਕ ਆਰਜੀ ਪ੍ਰਬੰਧ ਕੀਤਾ ਸੀਗਾ, ਡਾਕਟਰਾਂ ਦੀ ਭਰਤੀ ਚੱਲ ਰਹੀ ਹੈਗੀ। ਜਦੋਂ ਸਾਡੇ ਕੋਲ ਡਾਕਟਰ ਅ, ਆ ਜਾਣਗੇ ਤਾਂ ਇੱਥੇ ਇੱਕ ਰੈਗੂਲਰ ਡਾਕਟਰ ਦੀ ਅਪਾਇੰਟਮੈਂਟ ਜਿਹੜੀ ਹੋਣੀ ਵੈਟਰਨਰੀ ਅਫਸਰ ਦੀ।
ਠੀਕ ਹੈ ਜੀ। ਇੱਕ ਠੀਕ ਹੈ। ਇੱਕ ਸਰ ਹੋਰ ਵੱਡੀ ਮੁਸ਼ਕਲ ਹੈ, ਉਹ ਵੀ ਤੁਹਾਡੇ ਧਿਆਨ 'ਚ ਲਿਆਂਦੀ ਸੀ, ਜਿਹੜਾ ਸਾਡਾ ਖੇਤੀਬਾੜੀ ਬਲਾਕ ਅ, ਦਫ਼ਤਰ ਸੀ, ਉਹ ਮਮਦੋਟ ਤੋਂ ਮੁਰਕ ਵਾਲੇ ਚਲਾ ਗਿਆ ਜੀ।
ਸਾਡੇ ਕੋਲ ਨਾ ਉਹਦੇ ਵਾਸਤੇ ਅ, ਬਲਾਕ ਦੇ ਵਿੱਚ ਹਾਲੇ ਤੱਕ ਕੋਈ ਪ੍ਰਾਪਰਟੀ ਹੈ ਨਹੀਂ ਗੀ ਜਿੱਥੇ ਅਸੀਂ ਇਸ ਦਫ਼ਤਰ ਨੂੰ ਸ਼ਿਫਟ ਕਰ ਚੁੱਕੇ ਅ, ਮੈਂ ਤੁਹਾਨੂੰ ਦੱਸ ਰਿਹਾ ਨਹੀਂ, ਬਲਾਕ ਅ, ਅਸੀਂ ਜਿਹੜੀ ਹੈਗੀ ਹੈ ਨਗਰ ਪੰਚਾਇਤ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਸਾਡਾ ਟੇਕਨ ਅਪ ਹੋਇਆ ਔਰ ਅਸੀਂ ਪ੍ਰਾਪਰਟੀ ਜਿੱਦਾਂ ਸਾਡੇ ਕੋਲ ਪ੍ਰੋਪਰਲੀ ਅਵੇਲੇਬਲ ਹੋ ਗਈ, ਜਿੱਥੇ ਦਫ਼ਤਰ ਚਲਾਇਆ ਜਾ ਸਕਦਾ, ਅਸੀਂ ਉਹ ਦਫ਼ਤਰ ਲੈ ਲਾਂਗੇ, ਕਿਉਂਕਿ ਇਹ ਇਹਦੇ 'ਚ ਇੱਕ ਦਿੱਕਤ ਇਹ ਆ ਰਹੀ ਹੈ, ਅ, ਬਲਾਕ ਅ, ਜਿਹੜੀ ਸਾਡੀ ਨਗਰ ਪੰਚਾਇਤ ਦਫ਼ਤਰ ਹੈ, ਇਹਨਾਂ ਨੇ ਜਿਹੜੀ ਵੀ ਪ੍ਰਾਪਰਟੀ ਦੇਣੀ ਉਹਦੇ ਤੇ ਕਿਰਾਇਆ, ਕਿਉਂਕਿ ਸਰਕਾਰ ਆਮਦਨ ਦਾ ਸਾਧਨ ਸਿਰਫ ਔਰ ਸਿਰਫ ਸਾਡੇ ਕੋਲ ਹੀ ਹੈ, ਤੇ ਉਹ ਜਿਹੜੀ ਕੋਰਸਪੋਂਡੈਂਸ ਡਿਪਾਰਟਮੈਂਟ ਦੇ ਨਾਲ ਚੱਲ ਰਹੀ ਹੈ ਔਰ ਉਮੀਦ ਹੈ ਕਿ ਅਸੀਂ ਇਸ ਮਸਲੇ ਨੂੰ ਅ, ਬੜੀ ਜਲਦੀ ਹੱਲ ਕਰ ਲਾਂਗੇ।
ਸਰ ਜੇ ਜੀ। ਠੀਕ ਆ ਜੀ, ਹਾਂਜੀ।
ਸਰ, ਇੱਕ ਅਹ, ਆਪਣੇ ਇਲਾਕੇ ਦੇ ਪੰਜਾਬੀ ਸਕੂਲਾਂ ਦੇ ਪੰਜਾਬੀ ਟੀਚਰ ਨਹੀਂ ਹੈਗੇ ਦਸ ਬਾਰਾਂ ਸਕੂਲਾਂ ਦੇ ਵਿੱਚ। ਸਰ, ਉਹਦੇ ਬਾਰੇ ਕੀ ਕਰ ਰਹੀ ਸਰਕਾਰ?
ਇਹ ਮੇਰੇ ਧਿਆਨ ਦੇ ਵਿੱਚ ਨਹੀਂ ਆਇਆ ਜੀ।
ਸਰ, ਨਹੀਂ ਹੈਗੇ, ਮੈਂ ਆਪ ਖੁਦ ਸਕੂਲਾਂ 'ਚ ਗਿਆ।
ਤੁਸੀਂ ਗਏ ਨਾ, ਪਰ ਮੇਰੇ ਧਿਆਨ ਦੇ ਵਿੱਚ ਨਹੀਂ ਆਇਆ। ਅੱਜ ਤੁਸੀਂ ਪਹਿਲੀ ਵਾਰੀ ਇਸ ਗੱਲ ਦੀ ਜ਼ਿਕਰ ਮੇਰੇ ਨਾਲ ਕੀਤੀ। ਮੈਂ ਡੀਓ ਸਾਹਿਬ ਨਾਲ ਹੁਣੇ ਗੱਲ ਕਰਦਾ, ਤਾਂ ਤੁਸੀਂ ਮੈਨੂੰ ਸਕੂਲਾਂ ਦੀ ਲਿਸਟ ਦਿਓ, ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਨਹੀਂ।
ਦੇ ਦਾਂਗੇ, ਮੈਂ ਕੱਲ੍ਹ ਨੂੰ ਲੈ ਕੇ।
ਹਾਂ, ਉਹ ਮੈਨੂੰ ਤੁਸੀਂ ਦੇ ਦਿਓ।
ਇਹ ਇੱਕ ਸਰ ਸਿਵਲ ਹੌਸਪੀਟਲ 'ਚ ਕਾਫੀ ਦੇਰ ਤੋਂ, ਦੋ ਸਾਲ ਤੋਂ ਹੋ ਗਿਆ ਤੁਹਾਡੇ ਕੋਲ ਮੰਗ ਕਰ ਰਹੇ ਹਾਂ ਵੀ ਅਲਟਰਾਸਾਊਂਡ ਦੀ ਬਹੁਤ ਪ੍ਰੋਬਲਮ ਹੈ, ਉਹ ਹੈ ਨਹੀਂ ਇੱਥੇ।
ਮੈਂ ਮਮਦੋਟ ਵਾਸੀਆਂ ਨੂੰ ਇੱਕ ਖੁਸ਼ਖਬਰੀ ਦਊਂਗਾ, ਥੋੜ੍ਹਾ ਜਿਹਾ ਵੇਟ ਕਰ ਲਓ, ਮਮਦੋਟ ਨੂੰ ਇੱਕ ਵ- ਵੱਡਾ ਅਸੀਂ ਤੋਹਫਾ ਲੈ ਕੇ ਆ ਰਹੇ।
ਠੀਕ ਹੈ। ਠੀਕ।
ਲੋਕਾਂ ਦੀ ਸਿਹਤ ਪੱਖੋਂ, ਲੋਕਾਂ ਨੂੰ ਹੈਲਥ ਫੈਸਿਲਿਟੀਜ਼ ਨੂੰ ਲੈ ਕੇ ਅਸੀਂ ਇੱਕ ਵੱਡਾ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ। ਥੋੜ੍ਹਾ ਜਿਹਾ ਮੈਨੂੰ ਸਮਾਂ ਦਿਓ, ਜਦੋਂ ਪ੍ਰੋਜੈਕਟ ਦੀ ਡੈਕਲੇਰੇਸ਼ਨ ਹੋਣੀ ਹੈ। ਜਦੋਂ ਪ੍ਰੋਜੈਕਟ ਲੱਗੂਗਾ ਤਾਂ ਤੁਹਾਨੂੰ ਲੱਗੂਗਾ ਕਿ ਵਾਕਈ ਸਾਡਾ ਮਮਦੋਟ ਦਾ ਖਿਆਲ ਰੱਖਿਆ ਗਿਆ। ਛੋਟੇ ਜਿਹੇ ਸ਼ਬਦਾਂ 'ਚ ਦੱਸ ਦੇਣਾ, ਜਿਸ ਤਰ੍ਹਾਂ ਸਕੂਲ ਆਫ ਐਮੀਨੈਂਸ ਬਣਿਆ, ਹਰ ਹਲਕੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਬਣ ਰਿਹਾ, ਉਸੇ ਤਰੀਕੇ ਨਾਲ ਸੈਂਟਰ ਆਫ ਐਕਸੀਲੈਂਸ ਹਸਪੀਟਲਸ ਦਾ ਨੂੰ ਦਰਜਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਚੌਵੀ ਘੰਟੇ ਡਾਕਟਰਸ, ਜਿੱਥੇ ਸਰਜਰੀ ਵੀ ਹੋਏਗੀ, ਆਪਰੇਸ਼ਨ ਵੀ ਹੋਣਗੇ, ਡਿਲੀਵਰੀਜ਼ ਵੀ ਹੋਣਗੀਆਂ ਔਰ ਸੀਟੀ ਸਕੈਨ ਤੋਂ, ਐਕਸਰੇਜ਼ ਤੋਂ ਲੈ ਕੇ ਸੀਟੀ ਸਕੈਨਸ ਵਗੈਰਾ ਤੱਕ ਹੋਣਗੇ। ਉਹ ਸੈਂਟਰ ਆਫ ਐਕਸੀਲੈਂਸ ਬਣਨੇ ਹੈਗੇ। ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਕਰੋ, ਮੈਂ ਤੁਹਾਨੂੰ ਖੁਸ਼ਖਬਰੀ ਦਊਂਗਾ। ਉਹ ਪ੍ਰੋਜੈਕਟ ਚੱਲ ਰਿਹਾ ਔਰ ਮਾਲਕ ਸੁੱਖ ਰੱਖੇ ਕਿ ਮੇਰੇ ਹਲਕੇ ਦੇ ਵਿੱਚ ਤਿੰਨ ਵੱਡੇ ਜਿਹੜੇ ਹਸਪੀਟਲਸ ਨੇ, ਸੀ ਐਚ ਸੀ ਫਿਰੋਜ਼ਸ਼ਾਹ, ਸੀ ਐਚ ਸੀ ਮਮਦੋਟ ਔਰ ਸਾਡੇ ਤਲਵੰਡੀ ਭਾਈ ਹੈ। ਤੇ ਕੋਸ਼ਿਸ਼ ਮੇਰੀ ਚੱਲ ਰਹੀ ਹੈ ਕਿ ਮੈਂ ਮਮਦੋਟ ਨੂੰ ਇੱਕ ਬਹੁਤ ਵੱਡਾ ਜਿਹੜਾ ਹੈਗਾ, ਅਸੀਂ ਇੱਥੇ ਹੈਲਥ ਫੈਸਿਲਿਟੀਜ਼ ਨੂੰ ਲੈ ਕੇ ਇੱਕ ਵਧੀਆ ਪ੍ਰੋਜੈਕਟ ਲੈ ਕੇ ਆਵਾਂ।
Thank you.